ਸੋ ਸੰਗੀਤ ਜਗਤ ਦੇ ਕਾਫੀ ਉੱਭਰਦੇ ਸਿਤਾਰੇ ਜਿਹੜੇ ਆ ਅੱਜ ਇਸ ਸਮਾਰੋਹ ਦੇ ਵਿੱਚ ਪਹੁੰਚੇ ਨੇ, ਜਿੱਥੇ ਸਾਰਿਆਂ ਨੇ ਆਪਣਾ ਦੁੱਖ ਸਾਂਝਾ ਕੀਤਾ। ਉੱਥੇ ਮਹੇਸ਼ ਸਾਜਨ ਜੀ ਔਰ Ashok Phaloria ਜੀ ਵੀ ਆਏ ਨੇ। ਸੋ ਮਹੇਸ਼ ਜੀ, ਕੀ ਕਹਿਣਾ ਚਾਹੁੰਦੇ ਆ ਇਹ ਦੁੱਖ ਦੀ ਘੜੀ ਦੇ ਵਿੱਚ?
ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਜਿਹੜੇ ਸਤਿਕਾਰਯੋਗ ਆ ਗੁਰੂ ਜੀ ਆ ਔਰ ਸਾਡੀ ਗੁਰੂ ਮਾਂ ਸੀਗੇ। ਜਦੋਂ ਇੱਕ ਮਾਂ ਦਾ ਵਿਛੜਨਾ ਬਹੁਤ ਡੂੰਘਾ ਸਦਮਾ ਲੱਗਣਾ ਆ, ਇਹਦਾ ਜਿਹੜਾ ਜਗਤ ਦੇ ਵਿੱਚ ਘਾਟਾ ਜਿਹੜਾ ਇਹ ਅਸੀਂ ਪੂਰਾ ਕਦੇ ਨਹੀਂ ਕਰ ਸਕਦੇ। ਅਸੀਂ ਪਰਮਾਤਮਾ ਅੱਗੇ ਇਹੀ ਦੁਆਵਾਂ ਕਰਦੇ ਹਾਂ ਵੀ ਅਕਾਲ ਪੁਰਖ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਵਿਰਾਜੇ ਔਰ ਜਿਹੜੇ ਜ਼ਿੰਦਗੀ ਦੇ ਵਿੱਚ ਇਹ ਘਾਟਾ ਜਿਹੜਾ ਸਾਨੂੰ ਪਿਆ ਆ, ਇਹ ਕਦੇ ਪੂਰਾ ਨਹੀਂ ਹੋ ਸਕਦਾ ਸਾਡਾ।
ਫਲੋਰੀਆ ਸਾਹਿਬ, ਤੁਸੀਂ ਕੀ ਕਹਿਣਾ ਚਾਹੋ?
ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਸ਼੍ਰੀ ਹੰਸਰਾਜ ਜੀ ਹੰਸ, ਪਦਮ ਸ਼੍ਰੀ ਉਸਤਾਦ ਜਨਾਬ, ਔਰ ਉਹਨਾਂ ਨੂੰ ਬਹੁਤ ਜਿਹੜਾ ਘਾਟਾ ਜਿੱਥੇ ਪਿਆ, ਉੱਥੇ ਪੂਰਾ ਹੀ ਸੰਗੀਤ ਜਗਤ ਨੂੰ ਵੀ ਘਾਟਾ ਪਿਆ। ਮਾਂ ਦਾ ਤੁਰ ਜਾਣਾ ਬਹੁਤ ਔਖੀ ਘੜੀ ਹੁੰਦੀ ਹੈ ਬੱਚਿਆਂ ਲਈ। ਔਰ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਔਰ ਵੀਰ ਵੀਰਾਂ ਦੀਆਂ ਬਾਹਾਂ ਹੁੰਦੀਆਂ, ਪਿਓ ਸਿਰ ਦਾ ਤਾਜ ਮੁਹੰਮਦ, ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਮਾਵਾਂ ਬੋਹੜ ਦੀਆਂ ਛਾਵਾਂ ਹੁੰਦੀਆਂ। ਜਿਹਦੀ ਮਾਂ ਚਲੇ ਜਾਵੇ ਉਹਦਾ ਕੁਝ ਨਹੀਂ ਦੁਨੀਆ 'ਤੇ ਰਹਿੰਦਾ, ਪਰ ਮਾਲਕ ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਦੇਵੇ। ਮੈਂ ਤਾਂ ਇਹੀ ਅਰਦਾਸ ਬੇਨਤੀ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਅੱਲਾਹ ਤਾਲਾ ਦੇ ਚਰਨਾਂ ਵਿੱਚ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।